ਅਸੀਂ ਗੱਲਬਾਤ ਕਰਦੇ ਹਾਂ ਜੀਓਪੋਲਿਟਿਕਸ ਦੇ ਮਾਹਰ ਅਜੇਪਾਲ ਸਿੰਘ ਬਰਾੜ ਦੇ ਨਾਲ ਕਿ ਆਖਰਕਾਰ ਇਹ ਫਲਾਈਟ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਲੈਂਡ ਹੋ ਰਹੀ ਹੈ, ਇਸ ਦੀ ਬਜਾਏ ਦਿੱਲੀ ਕਿਉਂ ਨਹੀਂ ਇਸ ਨੂੰ ਲੈਂਡ ਕਰਵਾਇਆ ਜਾ ਰਿਹਾ। ਸੋ ਤਮਾਮ ਇਹ ਸਵਾਲ ਜਿਹੜੇ ਤੁਹਾਡੇ ਜ਼ਿਹਨ 'ਚ ਵੀ ਉੱਠ ਰਹੇ ਨੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਕਿੰਨੇ ਕੁ ਉਹ ਭਾਰਤੀ ਹੋਣਗੇ ਜੋ ਭਾਰਤ ਵਾਪਸ ਆਉਣਗੇ, ਉਹਨਾਂ ਦੇ ਉੱਤੇ ਗੱਲਬਾਤ ਕਰਦੇ ਹਾਂ। ਜੀ ਅਜੇਪਾਲ ਜੀ, ਕੀ ਲੱਗਦਾ, ਕੀ ਵਜ੍ਹਾ ਲੱਗਦੀ ਹੈ ਕਿ ਰਾਜਧਾਨੀ ਦਿੱਲੀ ਦੇ ਵਿੱਚ ਇਸ ਫਲਾਈਟ ਨੂੰ ਲੈਂਡ ਨਾ ਕਰਵਾ ਕੇ ਅੰਮ੍ਰਿਤਸਰ ਏਅਰਪੋਰਟ ਨੂੰ ਚੁਣਿਆ ਗਿਆ?
ਦੇਖੋ ਜੀ, ਇਹ ਤਾਂ ਜਿਹੜੇ ਲੈਂਡ ਕਿੱਥੇ ਹੋਣੀ ਹੈ, ਇਹ ਭਾਰਤੀ ਸਰਕਾਰ ਦੇ ਹੱਥ 'ਚ ਹੈਗਾ।
ਜੀ।
ਤੇ ਅੰਮ੍ਰਿਤਸਰ ਜਿਵੇਂ ਲੱਗਦਾ ਉਹ ਇਸ ਕਰਕੇ ਚੁਣਿਆ ਗਿਆ ਕਿਉਂਕਿ ਵੀ ਜਿਸ ਹਿਸਾਬ ਨਾਲ ਉਹਨਾਂ ਨੇ ਫੌਜੀ ਜਹਾਜ਼ ਭੇਜਿਆ ਉਹਦਾ ਲੈਂਡ ਕਰਾਉਣ ਵਾਸਤੇ, ਤਾਂ ਉਹ ਇੱਕ ਪੋਲੀਟੀਕਲ ਮੈਸੇਜ ਅਮਰੀਕਾ ਦੇਣਾ ਚਾਹੁੰਦਾ ਵੀ ਕਿ ਸਾਡੀ ਹੈਜਮਨੀ ਹੈਗੀ ਆ ਜਾਂ ਅਸੀਂ ਤਾਕਤਵਰ ਮੁਲਕ ਹੈਗੇ ਆ ਨਾ, ਦਾਬਾ ਪਾਉਣਾ ਚਾਹੁੰਦਾ।
ਹੂੰ ਹੂੰ
ਤੇ ਇੱਕ ਤਾਂ ਉਹਦਾ ਕਾਰਨ ਹੈ ਕਿ ਵੀ ਅੰਮ੍ਰਿਤਸਰ ਉਹਨਾਂ ਨੇ ਮੇਨ ਕੈਪੀਟਲ 'ਚ ਨਹੀਂ ਲੈਂਡ ਕਰਾਉਣਾ ਦਿੱਤਾ। ਦੂਜਾ ਕਿਤੇ ਨਾ ਕਿਤੇ ਇਹ ਸਾਰਾ ਜਿਹੜਾ, ਕਿਉਂਕਿ ਜੇ ਦਿੱਲੀ ਲੈਂਡ ਹੁੰਦਾ ਤਾਂ ਪ੍ਰੈਸ ਕਵਰੇਜ, ਇੰਟਰਨੈਸ਼ਨਲ ਨਿਊਜ਼, ਸਾਰੇ ਭਾਰਤ 'ਚ ਖਬਰ ਬਣਨੀ ਸੀ, ਜਿਹਦਾ ਮੋਦੀ ਸਰਕਾਰ ਦੇ ਉੱਤੇ ਬਹੁਤ ਵੱਡਾ ਨੈਗੇਟਿਵ ਅਸਰ ਪੈਣਾ ਸੀ ਭਾਰਤ ਦੇ ਵਿੱਚ।
ਬਿਲਕੁਲ।
ਤੇ ਉਹਦੇ ਪਾਸੇ ਉਹਨੇ ਕਾਰਨਰ ਕੀਤਾ ਤੇ ਸਾਰਾ ਕੁਝ ਜਿਵੇਂ ਐਜ਼ if ਵੀ ਪੰਜਾਬੀਆਂ ਦੇ ਸਿਰ ਤੇ, ਦੇਖੋ ਤਾਂ ਨਿਊਜ਼ ਨਿਊਜ਼ ਵੀ ਕੀ ਲੱਗ ਰਹੀ ਹੈ ਕਿ ਵੀ ਪੰਜਾਬੀਆਂ ਨੂੰ ਭੇਜਿਆ ਜਾ ਰਿਹਾ ਜਾਂ ਕੁਛ, ਤਾਂ ਇਹ ਸਾਰਾ ਬਲੇਮ ਜਿਹੜਾ ਮਤਲਬ ਸਾਰੀ ਜਿਹੜਾ ਹੈਗਾ ਇਹ ਜਿਵੇਂ ਪੰਜਾਬੀਆਂ ਨੂੰ ਇੱਕ ਕਾਰਨਰ ਕਰਨ ਵਾਸਤੇ।
ਹੂੰ
ਹਾਲਾਂਕਿ ਵੇਖੋ ਗੁਜਰਾਤ ਦੇ ਲੋਕ ਵੀ ਆ, ਹਰਿਆਣੇ ਦੇ ਵੀ ਆ, ਤੇ ਦਿੱਲੀ ਲੈਂਡ ਕਰਾਉਂਦੇ ਬਿਹਤਰ ਸੀ ਤਾਂ ਕਿ ਉਹ ਆਪਦੇ ਆਪਦੇ ਘਰਾਂ ਨੂੰ ਸੌਖੇ ਪਹੁੰਚਦੇ।
ਬਿਲਕੁਲ।
ਤੇ ਪਰ ਇਹ ਜਾਣ ਬੁੱਝ ਕੇ ਅੰਮ੍ਰਿਤਸਰ ਚੁਣਿਆ ਗਿਆ, ਕੋਈ ਰੀਜ਼ਨ ਨਹੀਂ ਗੀ ਕਿ ਵੀ ਕਿਉਂ ਇੱਥੇ, ਨਹੀਂ ਤਾਂ ਅਦਰਵਾਈਜ਼ ਕੋਈ ਲੈਂਡ ਕਰਾਉਣ ਦੀ ਰੀਜ਼ਨ ਨਹੀਂ ਬਣਦੀ ਇੱਥੇ।
ਹੂੰ ਹੂੰ ਤੇ ਬੜੀ ਗੂੜ੍ਹੀ ਯਾਰੀ ਸੀਗੀ ਪ੍ਰਧਾਨ ਮੰਤਰੀ ਮੋਦੀ ਹੋਣਾਂ ਦੇ ਵੀ ਅਮਰੀਕਾ ਦੇ ਨਾਲ। ਡੋਨਲਡ ਟਰੰਪ ਨੂੰ ਵਧਾਈਆਂ ਤੇ ਚਲੋ ਦੇਣਾ ਬਣਦਾ ਸੀਗਾ, ਤੇ ਹੁਣ ਉਹ ਅਮਰੀਕਾ ਦੀ ਫੇਰੀ ਤੇ ਵੀ ਜਾਣ ਵਾਲੇ ਨੇ। ਤੁਹਾਨੂੰ ਲੱਗਦਾ ਕਿ ਵਾਕਈ ਕਿਸੇ ਤਰੀਕੇ ਕੋਈ ਇਸ ਦਾ ਹੱਲ ਨਿਕਲਦਾ ਹੋਇਆ ਅਗਾਂਹ ਦਿਖਾਈ ਦੇਗਾ, ਜਾਂ ਫਿਰ ਵਾਕਈ ਹੀ ਜੋ ਭਾਰਤ ਦੀ ਇੱਕ ਇਮੇਜ ਬਣਦੀ ਜਾ ਰਹੀ ਹੈ ਉਸੇ ਤਰ੍ਹਾਂ ਦਾ ਹੀ ਅਸਰ ਪਏਗਾ?
ਤੇ ਵੇਖੋ, ਦੋ ਦੇਸ਼ਾਂ ਦੇ ਜਿਹੜੇ ਨੇਤਾ ਹੁੰਦੇ ਆ ਉਹਨਾਂ 'ਚ ਕੋਈ ਗੂੜ੍ਹੀ ਯਾਰੀ ਨਹੀਂ ਹੁੰਦੀ, ਉਹ ਕਿਹੜਾ ਕੋਈ ਕੱਚੀ ਪੱਕੀ ਤੇ ਜਮਾਤੀ ਇਕੱਠੇ ਹੋਏ ਹੁੰਦੇ ਆ, ਉਹ ਤਾਂ ਇੱਕ ਕੰਟਰੀਜ਼ ਦੇ ਇੰਟਰਸਟ ਹੁੰਦੇ ਆ, ਮਤਲਬ ਨੇਸ਼ਨਸ ਦੇ ਇੰਟਰਸਟ ਹੁੰਦੇ ਆ।
ਹੂੰ
ਹੁਣ ਜੋ ਅਮਰੀਕਨ ਇੰਟਰਸਟ ਹੈਗੇ ਆ, ਉਹ ਅਮਰੀਕਾ ਜੋ ਚਾਹੁੰਦਾ ਭਾਰਤ ਤੋਂ ਕਰਾਉਣਾ, ਉਹ ਇਹ ਕਰ ਨਹੀਂ ਰਹੇ ਜਾਂ ਇਹ ਦੋ ਪਾਸੇ ਚੱਲ ਰਹੇ ਆ। ਤੇ ਇਸ ਇਸ ਗੱਲ ਦੇ ਰਹਿੰਦੇ ਹੋਏ ਇਹਨਾਂ ਦਾ ਇਹ ਆ, ਉਹ ਅਮਰੀਕਾ ਦਾ ਦਾਬਾ ਪਾਉਣਾ ਚਾਹੁੰਦਾ। ਤੁਸੀਂ ਵੇਖੋ ਉਹਨਾਂ ਨੇ ਚਾਰਟਰਡ ਫਲਾਈਟ ਤੇ ਨਹੀਂ ਭੇਜਿਆ ਪਿਛਲੇ, ਇਹ ਨਹੀਂ ਕਿ ਵੀ ਪਹਿਲਾਂ ਨਹੀਂ ਬੰਦੇ ਭੇਜੇ, ਪਿਛਲੇ ਸਾਲ ਗਿਆਰਾਂ ਸੌ ਬੰਦੇ ਉਹਨਾਂ ਨੇ Deport ਕੀਤੇ ਗਏ ਆ ਬਾਈਡਨ ਗਵਰਨਮੈਂਟ ਨੇ।
ਜੀ।
ਇਹ ਸਿਰਫ ਦੋ ਸੌ ਬੰਦਿਆਂ ਤੇ ਵੇਖੋ ਕਿੰਨਾ ਜ਼ਿਆਦਾ ਇੱਕ ਹੋ ਹੱਲਾ ਬਣ ਰਿਹਾ ਤੇ ਜਿਸ ਹਿਸਾਬ ਨਾਲ ਇਹਨੂੰ ਪ੍ਰੋਪਗੇਟ ਕੀਤਾ ਜਾ ਰਿਹਾ, ਉਹਦੇ ਤੋਂ ਇਹ ਹੈ ਕਿ ਵੀ ਇੰਡੀਆ ਨੇ ਵੀ ਕੋਈ ਇੱਕ ਸਟੈਂਸ ਲਿਆ ਹੋਇਆ ਯੂ ਐਸ ਏ ਦੇ ਅਗੇਂਸਟ ਤੇ ਯੂ ਐਸ ਨੇ ਵੀ ਕੋਈ ਸਟੈਂਸ ਲਿਆ ਕਿ ਉਹਨਾਂ ਨੇ ਮਿਲਟਰੀ ਜਹਾਜ਼ ਭੇਜਿਆ।
ਹੂੰ ਹੂੰ
ਜੇ ਦੂਜੇ ਚਾਰਟਰ ਤੇ ਭੇਜਦੇ ਤਾਂ ਅੱਠ ਸੌ ਡਾਲਰ ਪਰ ਪਰਸਨ ਖਰਚਾ ਆਉਂਦਾ ਸੀ, ਉਹਨਾਂ ਨੇ ਪੰਤਾਲੀ ਸੰਤਾਲੀ ਸੌ ਡਾਲਰ ਦਾ ਖਰਚਾ ਕੀਤਾ ਤੇ ਇੱਕ ਆਰਮੀ ਜਹਾਜ਼ ਨਾਲ, ਆਰਮੀ ਦੇ ਜਹਾਜ਼ ਨਾਲ ਜਾਂ ਮਤਲਬ ਡਿਫੈਂਸ ਦੇ ਜਹਾਜ਼ ਭੇਜਣ ਦਾ ਮਤਲਬ ਇਹ ਹੈ ਕਿ ਉਹ ਇੱਕ ਪੋਲੀਟੀਕਲ ਮੈਸੇਜ ਵੀ ਡਿਲੀਵਰ ਕਰਨਾ ਚਾਹੁੰਦੇ ਆ, ਉਹ ਇਹ ਸ਼ੋਅ ਕਰਨਾ ਚਾਹੁੰਦੇ ਆ ਕਿ ਜਿਹੜੇ ਆ ਲੋਕ welcome ਨਹੀਂ, ਇਹ ਸਾਡੇ ਤੇ ਇੱਕ ਤਰ੍ਹਾਂ ਦਾ ਹਮਲਾ ਆ, ਅਸੀਂ ਇਲੀਗਲ ਲੋਕ ਜਿਹੜੇ ਹੈਗੇ ਆ।
ਹੂੰ ਹੂੰ ਹੂੰ
ਤੇ ਇਹਦਾ ਦੂਜੇ ਪਾਸੇ ਜਿਸ ਤਰੀਕੇ ਨਾਲ ਇੱਥੇ ਇਹਨੂੰ ਇੰਡੀਆ ਦੇ ਵਿੱਚ ਇਹਨੂੰ ਪਬਲਿਸਾਈਜ਼ ਕੀਤਾ ਜਾ ਰਿਹਾ, ਤਾਂ ਉਹ ਵੀ ਇੱਕ ਸਟੈਂਸ ਹੈ ਕਿ ਐਂਟੀ ਅਮਰੀਕਨ ਸਟੈਂਸ ਜਿਹੜਾ ਇੰਡੀਆ ਦੇ ਵਿੱਚ ਖਾਸ ਕਰਕੇ ਪੰਜਾਬ 'ਚ ਵਧਾਉਣ ਦੀ ਇੱਕ ਤਰੀਕਾ ਵੀ ਅਮਰੀਕਾ ਤੁਹਾਡਾ ਮਿੱਤਰ ਨਹੀਂ, ਤੁਸੀਂ ਇਹ ਤੇ ਭਰੋਸਾ ਨਾ ਕਰੋ।
ਹੂੰ ਹੂੰ ਬਿਲਕੁਲ ਬਿਲਕੁਲ। ਜੈ ਸ਼ੰਕਰ ਹੋਣੀ ਜਦੋਂ ਗਏ ਸੀ ਸਹੁੰ ਚੁੱਕ ਸਮਾਗਮ ਦੇ ਵਿੱਚ, ਤਾਂ ਉੱਥੇ ਵੀ ਉਹਨਾਂ ਨੇ ਕਿਹਾ ਸੀਗਾ ਕਿ ਭਾਰਤ ਜਿਹੜਾ ਹਰ ਪੱਖੋਂ ਹਰ ਪੱਖੋਂ ਅਮਰੀਕਾ ਦਾ ਸਾਥ ਦੇਵੇਗਾ। ਉਸ ਦੇ ਵਿੱਚ ਵੀ ਇਸ ਦਾ ਜ਼ਿਕਰ ਵੀ ਆਉਂਦਾ। ਸੋ ਕਿਸ ਤਰ੍ਹਾਂ ਦੇਖਦੇ ਹੋ, ਖੁਦ ਜਾ ਕੇ ਵਿਦੇਸ਼ ਮੰਤਰੀ ਹੀ ਉੱਥੇ ਕਬੂਲ ਕਰਕੇ ਆ ਜਾਣ?
ਨਹੀਂ, ਉਹ ਤਾਂ ਇੰਡੀਅਨ ਸਟੈਂਸ ਰਿਹਾ ਸ਼ੁਰੂ ਤੋਂ ਕਿ ਵੀ ਜਿਹੜੇ ਆਪਣਾ ਭਾਰਤੀ ਕਿਤੇ ਵੀ ਗਏ ਹੋਏ ਆ, ਜੋ ਵਾਪਸ ਭੇਜਣੇ ਅਸੀਂ ਐਕਸੈਪਟ ਕਰਾਂਗੇ। ਬਟ ਜਿਸ ਤਰੀਕੇ ਨਾਲ ਅਮਰੀਕਾ ਇਹਨੂੰ ਇੰਪਲੀਮੈਂਟ ਕਰ ਰਿਹਾ, ਉਹ ਕੁਐਸਚਨ ਉਹ ਇੰਡੀਆ ਨੂੰ ਜਿਹੜਾ ਹੈਗਾ ਖਾਸ ਕਰਕੇ ਮੋਦੀ ਦੀ ਫੇਰੀ ਤੋਂ ਪਹਿਲਾਂ ਬੰਦੇ ਵਾਪਸ ਭੇਜਣੇ ਵੱਡੀ ਗੱਲ ਇਹ ਹੈ, ਤੇ ਭੇਜਣੇ ਵੀ ਇੱਕ ਫੌਜੀ ਜਹਾਜ਼ ਦੇ ਵਿੱਚ।
ਹੂੰ
ਇਹ ਦੋ ਗੱਲਾਂ ਜਿਹੜੀਆਂ ਇਹ ਬਹੁਤ ਸਿੰਬਲਿਜ਼ਮ ਸ਼ੋਅ ਕਰਦੀਆਂ ਕਿ ਉਹ ਕੀ ਐਕਸਪੈਕਟ ਕਰ ਰਹੇ ਹੋ, ਹਿੰਦੁਸਤਾਨ ਨੂੰ ਕਿੱਥੇ ਖੜਾ ਕਰਦੇ ਹੈਗੇ ਆ।
ਬਿਲਕੁਲ। ਹੂੰ
ਤੇ ਇਹਦੇ ਚ ਇਹ ਵੀ ਕਹਿ ਸਕਦੇ ਆ ਵੀ ਕਿ ਬਹੁਤ ਹੱਦ ਤੱਕ ਇੰਡੀਆ ਜਿਹੜੀ ਡਿਪਲੋਮੈਟਿਕ ਫੇਲੀਅਰ ਵੀ ਹੈਗਾ ਕਿ ਉਹਨਾਂ ਤੋਂ ਜਿਹੜਾ ਟਰੰਪ ਰਜੀਮ ਦੇ ਵਿੱਚ ਉਹਨਾਂ ਤੋਂ ਆਪਦਾ ਹੱਥ ਨਹੀਂ ਪੈ ਰਿਹਾ।
ਜੀ
ਉਹਨਾਂ ਦਾ ਜਿਹੜਾ ਉਹ ਪਹਿਲਾਂ ਮੋਦੀ ਤੇ ਟਰੰਪ ਦੀ ਦੋਸਤੀ ਸੀ, ਉਹ ਗੱਲਾਂ ਸੀ, ਉਹ ਸਾਰੀਆਂ ਖਤਮ ਹੋ ਚੁੱਕੀਆਂ। ਉਹ ਟਰੰਪ ਆਪਦੇ ਨੈਸ਼ਨਲ ਇੰਟਰਸਟ ਦੇ ਹਿਸਾਬ ਨਾਲ ਪਿਛਲੀ ਸਰਕਾਰ ਨਾਲੋਂ ਵੀ ਵੱਧ ਦਬਾਅ ਪਾਊਗਾ ਭਾਰਤ ਤੇ।
ਹੂੰ ਜੀ ਬਿਲਕੁਲ। ਔਰ ਪਤਾ ਇਹ ਵੀ ਲੱਗਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਗਿਣਤੀ ਹੈ ਉਹ ਵੱਧ ਕੇ ਸੱਤ ਲੱਖ ਤੇ ਪੱਚੀ ਹਜ਼ਾਰ ਤੱਕ ਪਹੁੰਚਣ ਵਾਲੀ ਹੈ, ਜਿਹੜੇ ਭਾਰਤੀਆਂ ਦੀ ਗਿਣਤੀ ਹੈ ਉਹ ਅਮਰੀਕਾ ਤੋਂ Deport ਕੀਤੇ ਜਾਣਗੇ।
ਨਹੀਂ, ਐਨੇ ਨਹੀਂ ਗੇ ਜੀ, ਸੱਤ ਲੱਖ ਪੱਚੀ ਹਜ਼ਾਰ ਦੇ ਕਰੀਬ ਟੋਟਲ ਭਾਰਤੀ ਹੋਣਗੇ ਉੱਥੇ, ਤੇ ਜਿਹਦੇ ਵਿੱਚੋਂ ਦੋ ਦੋ ਸਵਾ ਦੋ ਲੱਖ ਜਿਹੜੇ ਹੈਗੇ ਆ ਉਹ ਇਲੀਗਲ ਹੈਗੇ ਆ, ਤੇ ਉਹਨਾਂ ਚੋਂ ਵੀਹ ਹਜ਼ਾਰ ਤਾਂ ਉਹਨਾਂ ਨੇ ਆਇਡੈਂਟੀਫਾਈ ਕਰ ਲਏ ਕਿ ਸਤਾਰਾਂ ਸਾਢੇ ਅਠਾਰਾਂ ਹਜ਼ਾਰ ਤੇ ਤਾਂ ਉਹਨਾਂ ਦੇ ਕੋਲੇ ਪੇਪਰਲੈਸ ਹੈਗੇ ਆ, ਤੇ ਬਾਕੀ ਪੱਚੀ ਸੌ ਉਹਨਾਂ ਕੋਲ ਡਿਟੈਂਸ਼ਨ 'ਚ ਹੈਗੇ ਆ।
ਜੀ। ਟੋਟਲ ਭਾਰਤੀਆਂ ਦੀ ਗੱਲ ਕਰ ਰਹੇ ਹਾਂ। ਹੂੰ ਹੂੰ
ਉਹ ਸਾਰੇ ਉਹ ਭੇਜਣਗੇ ਵਾਪਸ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ। ਸੋ ਜੀ, ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਜਿਹੜਾ ਸਿਆਸਤ ਦੇ ਵਿੱਚ ਇਸ ਦਾ ਜਿਹੜਾ ਤੁਸੀਂ ਉਥਲ ਪੁਥਲ ਕਹਿ ਸਕਦੇ ਹੋ, ਆਪਣੀ ਸ਼ਾਨ ਨੂੰ ਵਧਾ ਕੇ ਜਾਂ ਫਿਰ ਦੂਸਰੇ ਦੇਸ਼ ਨੂੰ ਝੂਠਾ ਦਿਖਾ ਕੇ ਕਰਨ ਦੀ ਅਜਿਹੀਆਂ ਹਰਕਤਾਂ ਵੀ ਕੁਝ ਮਾਹਰਾਂ ਦਾ ਮੰਨਣਾ ਕਿ ਹੋ ਸਕਦੀਆਂ ਨੇ, ਪਰ ਆਖਰਕਾਰ ਇਸ ਦੇ ਪਿੱਛੇ ਕੀ ਵਜ੍ਹਾ ਹੈ ਕਿ ਆਖਰਕਾਰ ਐਡਾ ਵੱਡਾ ਜਹਾਜ਼ ਜਿਹੜਾ ਆਰਮੀ ਦਾ ਉਹ ਇੱਥੇ ਭੇਜਣਾ ਪਿਆ? ਸੋ ਆਪਣੇ ਆਪ 'ਚ ਇੱਕ ਚਿੰਤਾ ਦਾ ਵਿਸ਼ਾ। ਤੁਹਾਨੂੰ ਦੱਸ ਦਈਏ ਕਿ ਚਾਰ ਫਰਵਰੀ ਨੂੰ ਰਾਤ ਨੂੰ ਤਿੰਨ ਵਜੇ ਜਿਹੜਾ ਜਹਾਜ਼ ਹੈ ਟੈਕਸਾਸ ਤੋਂ ਜਿਹੜਾ ਰਵਾਨਾ ਹੋਇਆ ਹੋਇਆ ਸੀਗਾ। ਸੋ ਇਹ ਯਾਤਰੀ ਜਿਹੜੇ ਇਸ ਦੇ ਵਿੱਚ ਸਵਾਰ ਨੇ ਉਹ ਨੇ ਜੋ ਕਿ Deport ਕੀਤੇ ਗਏ ਨੇ ਅਮਰੀਕਾ ਦੇ ਵਿੱਚੋਂ, ਤੇ ਇਹ ਗਿਣਤੀ ਜਿਹੜੀ ਹੈ ਉਹ ਅੰਕੜਾ ਜਿਹੜਾ ਆਪਣੇ ਆਪ ਦੇ ਵਿੱਚ ਵਧਦਾ ਜਾ ਰਿਹਾ। ਖੁਦ ਰਾਜੀਵ ਜੀ ਜਿਹੜੇ ਸੰਸਦ ਮੈਂਬਰ ਨੇ, ਰਾਜੀਵ ਸ਼ਰਮਾ, ਉਹਨਾਂ ਨੇ ਵੀ ਇਸ ਉੱਤੇ ਮੋਹਰ ਲਗਾਈ ਹੈ ਕਿ ਅਸੀਂ ਲਗਾਤਾਰ ਇਸ ਦੇ ਉੱਤੇ ਵਿਚਾਰ ਚਰਚਾ ਕਰ ਰਹੇ ਹਾਂ, ਕਿਉਂਕਿ ਅਜਿਹਾ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕਿਆ, ਕਿਉਂਕਿ ਐਡੀ ਵੱਡੀ ਗਿਣਤੀ ਦੇ ਵਿੱਚ ਉੱਥੇ ਭਾਰਤੀ ਲੋਕ ਰਹਿੰਦੇ ਨੇ ਤੇ ਉਹਨਾਂ ਦੇ ਵਿੱਚੋਂ ਵੀ ਹੁਣ ਜਿਹੜੀ ਗਿਣਤੀ ਹੈ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜਿਹੜੇ ਇਲੀਗਲ ਲੋਕ ਉੱਥੇ ਰਹਿ ਰਹੇ ਨੇ, ਗਲਤ ਤਰੀਕੇ ਦੇ ਨਾਲ ਉੱਥੇ ਰਹਿ ਰਹੇ ਨੇ। ਸੋ ਉਹਨਾਂ ਨੂੰ ਜਿਹੜਾ ਹੁਣ ਇੱਥੇ ਲੈ ਕੇ ਆਇਆ ਜਾਏਗਾ। ਸੋ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ, ਇਸ ਤੋਂ ਉੱਤੇ ਖਰਚਾ ਵੀ ਬਹੁਤ ਆਉਂਦਾ, ਕਿਉਂਕਿ ਇੱਕ ਨਾਰਮਲ ਜਹਾਜ਼ ਦੇ ਵਿੱਚ ਤੇ ਇੱਕ ਜਿਹੜਾ ਫੌਜ ਦਾ ਜਹਾਜ਼ ਹੁੰਦਾ ਉਸ ਦੇ ਵਿੱਚ ਬਹੁਤ ਅੰਤਰ ਹੁੰਦਾ। ਉਸ ਦੀ ਪ੍ਰਤੀ ਘੰਟੇ ਦੀ ਜੇਕਰ ਗੱਲ ਕਰ ਲਈਏ ਤੇ ਪ੍ਰਤੀ ਘੰਟੇ ਜਦੋਂ ਉਡਾਨ ਭਰਦਾ ਤਾਂ ਉਸ ਦੇ ਵਿੱਚ ਸਾਢੇ ਅਠਾਈ ਹਜ਼ਾਰ ਡਾਲਰ ਜਿਹੜਾ ਉਹ ਖਰਚਾ ਆਉਂਦਾ ਇੱਕ ਘੰਟੇ ਦਾ, ਤੁਹਾਨੂੰ ਦੱਸਿਆ। ਤਾਂ ਤੁਸੀਂ ਹਿਸਾਬ ਲਗਾ ਲਓ ਕਿ ਕੱਲ ਚਾਰ ਫਰਵਰੀ ਨੂੰ ਰਾਤ ਨੂੰ ਤਿੰਨ ਵਜੇ ਦੀ ਫਲਾਈਟ ਉੱਥੋਂ ਉਡਾਨ ਉਹਨੇ ਭਰੀ ਹੋਈ ਹੈ ਤੇ ਹੁਣ ਇੱਥੇ ਇਸ ਵਕਤ ਇੱਕ ਵੱਜ ਕੇ ਵੀਹ ਮਿੰਟ ਦਾ ਵਕਤ ਹੋ ਚੱਲਾ ਤੇ ਲਗਭਗ ਦੋ ਵਜੇ ਦੇ ਕਰੀਬ ਕਰੀਬ ਜਿਹੜੀ ਉਹ ਫਲਾਈਟ ਲੈਂਡ ਕਰੇਗੀ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਫਲਾਈਟ ਜਿਹੜੀ ਉਹ ਹੈ ਇੱਕ ਘੰਟੇ ਦੀ ਉਡਾਨ ਭਰਨ ਦੇ ਵਿੱਚ ਸਾਢੇ ਅਠਾਈ ਹਜ਼ਾਰ ਡਾਲਰ ਜਿਹੜਾ ਉਹ ਖਰਚਾ ਹੁੰਦਾ। ਸੋ ਹੁਣ ਭਾਰਤ ਦੇ ਵਿੱਚ ਪਹੁੰਚਣ ਤੱਕ ਇਹ ਖਰਚਾ ਜਿਹੜਾ ਕਿਸ ਹੱਦ ਤੱਕ ਵੱਧ ਸਕਦਾ ਹੈ? ਸੋ ਆਖਰਕਾਰ ਉਹ ਖਰਚਾ ਕਿਸ ਦੇ ਉੱਤੇ ਪਏਗਾ? ਕਿ ਭਾਰਤ ਸਰਕਾਰ ਨੂੰ ਉਸ ਦੀ ਅਦਾਇਗੀ ਕਰਨੀ ਪਏਗੀ ਜਾਂ ਫਿਰ ਅਮਰੀਕਾ? ਸੋ ਇਹ ਤਮਾਮ ਵੱਡੇ ਸਵਾਲ ਨੇ। ਪਰ ਉਸ ਤੋਂ ਵੀ ਵੱਡੀ ਗੱਲ ਇੱਥੇ ਇਹ ਬਣਦੀ ਹੈ ਕਿ ਜਿਹੜੇ ਭਾਰਤੀ ਅੱਜ ਇੱਥੇ ਪਹੁੰਚ ਰਹੇ ਨੇ, ਆਖਰਕਾਰ ਉਹਨਾਂ ਦੀ ਕੀ ਮਨਸ਼ਾ ਹੋਏਗੀ, ਕੀ ਕਾਰਨ ਰਹਿ ਸਕਦੇ ਨੇ? ਇਹ ਸਭ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਰਹੇਗਾ। ਉਸ ਦੇ ਵਿੱਚ ਹੀ ਜਿਹੜੀ ਇਹ ਸਥਿਤੀ ਹੈ ਉਹ ਸਾਫ਼ ਹੋ ਸਕੇਗੀ ਆਖਰਕਾਰ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਲੋਕ ਹੈ ਉਹ ਕਿਉਂ ਉਹਨਾਂ ਨੂੰ ਮਜਬੂਰ ਹੋਣਾ ਪਿਆ ਉੱਥੇ ਜਾ ਕੇ ਅਜਿਹੇ ਦੇ ਰਹਿਣ ਦੇ ਵਿੱਚ। ਸੋ ਤਮਾਮ ਚਰਚਾਵਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ। ਸੋ ਹੁਣੇ ਹੀ ਜੀਓਪੋਲਿਟਿਕਸ ਦੇ ਜਿਹੜੇ ਮਾਹਰ ਨੇ ਅਜੇਪਾਲ ਬਰਾੜ, ਉਹਨਾਂ ਨੇ ਵੀ ਆਪਣੇ ਵਿਚਾਰ ਇੱਥੇ ਰੱਖੇ ਕਿ ਆਖਰਕਾਰ ਮੋਦੀ ਦੀ ਫੇਰੀ ਤੋਂ ਪਹਿਲਾਂ ਹੀ ਅਜਿਹੀ ਅਮਰੀਕਾ ਨੇ ਹਲਥਲ ਕਿਉਂ ਕਰ ਦਿੱਤੀ, ਕਿਉਂ ਉਥਲ-ਪੁਥਲ ਉਹਨੂੰ ਕਰਨੀ ਪਈ, ਕੀ ਇਸ ਦੇ ਵਿੱਚ ਆਪਣੀ ਜਿਹੜੀ ਸ਼ਾਨ ਉਹ ਦਿਖਾਣ ਖਾਤਰ ਕੀਤਾ ਗਿਆ ਜਾਂ ਫਿਰ ਇਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੀ ਪੋਲਿਟਿਕਸ ਦੇ ਉੱਤੇ ਕਿਹੋ ਜਿਹਾ ਅਸਰ ਦੇਖਣ ਨੂੰ ਮਿਲੇਗਾ। ਸੋ ਤਮਾਮ ਚਰਚਾਵਾਂ ਤੁਹਾਨੂੰ ਦੱਸ ਰਹੀ ਹੈ। ਪਰ ਜਾਂਦੇ ਜਾਂਦੇ ਇੱਕ ਵਾਰੀ ਫਿਰ ਤੁਹਾਨੂੰ ਅਪਡੇਟ ਦੇ ਦਈਏ ਕਿ ਅੰਮ੍ਰਿਤਸਰ ਏਅਰਪੋਰਟ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਉਹ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੌ ਲਸ਼ਕਰ ਹੈ ਜਿਹੜਾ ਉੱਥੇ ਅੰਮ੍ਰਿਤਸਰ ਦੇ ਡੀਸੀ ਹੋਣ ਜਾਂ ਫਿਰ ਅੰਮ੍ਰਿਤਸਰ ਦੇ ਜਿਹੜੇ ਰਹਿਣ ਵਾਲੇ, ਅਜਨਾਲਾ ਦੇ ਰਹਿਣ ਵਾਲੇ ਜਿਹੜੇ ਪੰਜਾਬ ਦੇ ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ ਹੋਣ, ਉਹਨਾਂ ਦੇ ਕੀ ਰਿਐਕਸ਼ਨ ਹੈ, ਉਹ ਸਾਰਾ ਕੁਝ ਤਮਾਮ ਅਸੀਂ ਉੱਥੋਂ ਦਿਖਾ ਰਹੇ ਹਾਂ। ਸੋ ਫਲਾਈਟ ਕੁਝ ਹੀ ਪਲਾਂ ਦੇ ਵਿੱਚ ਉੱਥੇ ਪਹੁੰਚਣ ਵਾਲੀ ਹੈ। ਸੋ ਜਿਹੜੇ ਪੰਜਾਬੀ ਨੇ ਉਹਨਾਂ ਦੀ ਸੂਚੀ ਜਿਹੜੀ ਅਸੀਂ ਤੁਹਾਨੂੰ ਦੱਸੀ ਹੈ ਕਿ ਉਸ ਦੇ ਵਿੱਚ ਕਿਹੜੇ ਲੋਕ ਸਭ ਤੋਂ ਵੱਧ ਕਿਸ ਜ਼ਿਲ੍ਹੇ ਤੋਂ ਨੇ। ਸੋ ਤੀਹ ਕੁੱਲ ਗਿਣਤੀ ਹੈ ਉਹਨਾਂ ਪੰਜਾਬੀਆਂ ਦੀ ਜਿਹੜੇ ਅੱਜ ਇਸ ਪਹਿਲੇ ਵਫਦ ਦੇ ਵਿੱਚ ਜਹਾਜ਼ ਦੇ ਜ਼ਰੀਏ, ਇੱਕ ਫੌਜੀ ਜਹਾਜ਼ ਦੇ ਜ਼ਰੀਏ ਜਿਹੜੇ ਇੱਥੇ ਆ ਰਹੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੈਂ ਕੁਝ ਹੀ ਪਲ ਜਿਹੜੇ ਬਾਕੀ ਰਹਿ ਗਏ ਨੇ, ਜਹਾਜ਼ ਲੈਂਡ ਕਰਨ ਹੀ ਵਾਲਾ ਕੁਝ ਹੀ ਪਲਾਂ ਦੇ ਵਿੱਚ। ਸੋ ਸੁਰੱਖਿਆ ਜਿਹੜੀ ਹੈ ਉੱਥੇ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ, ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ। ਮੈਂ ਕੁਝ ਹੀ ਪਲਾਂ ਦੇ ਵਿੱਚ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਜਹਾਜ਼ ਨੂੰ ਅਸੀਂ ਟਰੈਕ ਕਰਕੇ ਤੁਹਾਨੂੰ ਅਪਡੇਟ ਦਿੰਦੇ ਰਹੀਏ ਕਿ ਜਹਾਜ਼ ਕਿਸ ਵਕਤ ਜਿਹੜਾ ਲੈਂਡ ਹੋਏਗਾ ਤੇ ਉਸ ਤੋਂ ਬਾਅਦ ਦੀ ਕੀ ਪ੍ਰਤੀਕਿਰਿਆ ਰਹੇਗੀ। ਸੋ ਲਾਈਵ ਤੁਸੀਂ ਦੇਖਦੇ ਰਹੋ, ਜੁੜੇ ਰਹੋ ਤਾਂ ਜੋ ਅਸੀਂ ਹਰ ਇੱਕ ਪਲ ਦੀ ਜਿਹੜੀ ਅਪਡੇਟ ਹੈ ਤੁਹਾਨੂੰ ਇਸ punjabi link ਦੇ ਉੱਤੇ ਮੁਹੱਈਆ ਕਰਵਾ ਸਕੀਏ।